ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਵਿਆਹਾਂ ਦੇ ਵਿੱਚ ਡਾਂਸਰਾਂ ਤਾਂ ਲੱਗੀਆਂ ਹੀ ਹੁੰਦੀਆਂ ਨੇ। ਤੁਸੀਂ ਇਹ ਵੀ ਵੇਖਿਆ ਹੋਣਾ ਹੈ ਕਿ ਕੁਝ ਮੁੰਡੇ ਸਟੇਜ ਤੇ ਜਾ ਕੇ ਇਹਨਾਂ ਡਾਂਸਰਾਂ ਦੇ ਨਾਲ ਹੁੱਲੜਬਾਜ਼ੀ ਕਰਦੇ ਨੇ ਤੇ ਕਈ ਵਾਰ ਇਹਨਾਂ ਕਾਰਨਾਂ ਕਰਕੇ ਵਿਆਹਾਂ ਵਿੱਚ ਹੰਗਾਮਾ ਵੀ ਹੋ ਜਾਂਦਾ ਆ। ਪਰ ਉੱਥੇ ਹੀ ਹੁਣ ਆ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਇੱਕ ਸਰਦਾਰ ਵੀ ਸਟੇਜ ਤੇ ਜਾਂਦਾ ਆ ਤੇ ਜਾ ਕੇ ਇਸ ਡਾਂਸ ਕਰ ਰਹੀ ਕੁੜੀ ਨਾਲ ਅਨੋਖਾ ਹੀ ਕੰਮ ਕਰ ਦਿੰਦਾ ਹੈ। ਹੁੰਦਾ ਕੀ ਹੈ ਕਿ ਇਹ ਸਰਦਾਰ ਵੀ ਸਟੇਜ ਤੇ ਚਲਿਆ ਜਾਂਦਾ ਤੇ ਜਾ ਕੇ ਡਾਂਸ ਕਰ ਰਹੀ ਕੁੜੀ ਉੱਤੋਂ ਪੈਸੇ ਵਾਰ ਕੇ ਉਸ ਦੇ ਹੱਥ ਵਿੱਚ ਫੜਾ ਦਿੰਦਾ ਹੈ ਤੇ ਇਸ ਡਾਂਸਰ ਕੁੜੀ ਦੇ ਪੈਰੀ ਹੱਥ ਵੀ ਲਾਉਂਦਾ ਆ ਤੇ ਫਿਰ ਅੱਗੋਂ ਕੁੜੀ ਵੱਲੋਂ ਵੀ ਇਸ ਮੁੰਡੇ ਨੂੰ ਪੂਰੀ ਇੱਜ਼ਤ ਦਿੱਤੀ ਜਾਂਦੀ ਹੈ ਤੇ ਕੁੜੀ ਵੱਲੋਂ ਵੀ ਇਸ ਮੁੰਡੇ ਤੋਂ ਪੈਸੇ ਵਾਰੇ ਜਾਂਦੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਥੱਲੇ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਉਹ ਜ਼ਰੂਰ ਸਾਂਝੇ ਕਰੋ।